ਨਤਮਸਤਕ ਹੁੰਨਾ। ਅੱਜ ਸਾਡੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਜੀ ਦੇ ਅੱਜ ਬਰਸੀ ਹੈ, ਜਿਹੜੇ ਅੱਜ ਦੇ ਦਿਨ 27 ਮਈ 1964 ਨੂੰ ਸਾਨੂੰ ਸਦਾ ਲਈ ਅਲਵਿਦਾ ਕਹਿ ਗਏ ਸੀ। ਤੇ ਅੱਜ ਉਹਨਾਂ ਦੀ ਬਦੌਲਤ ਹੈ ਕਿ ਇਤਿਹਾਸ ਦੇ ਵਿੱਚ 1948 ਤੋਂ ਲੈ ਕੇ 1980 ਤੱਕ ਦਾ ਜਿਹੜੇ ਲੋਕ ਨਵਾਂ ਇਤਿਹਾਸ ਲਿਖਣ 'ਚ ਇੰਟਰਸਟਡ ਨੇ, ਲਿਖ ਰਹੇ ਨੇ, ਉਹ ਇਹਨੂੰ ਗੋਲਡਨ ਇਰਾ ਦਾ ਰੂਪ ਦਿੰਦੇ ਨੇ, ਸੁਨਹਿਰੀ ਯੁੱਗ ਦਾ ਰੂਪ ਦਿੰਦੇ ਨੇ, ਕਿਉਂਕਿ ਇਹੀ ਸਮਾਂ ਸੀ ਜਦੋਂ ਅਸੀਂ ਸਾਡੇ ਜਿਹੜੇ ਮਹਾਨ ਨੇਤਾਵਾਂ ਦੀ ਦੇਣ, ਸਾਡਾ ਸੰਵਿਧਾਨ ਜਦੋਂ ਤੋਂ ਅਡਾਪਟ ਕੀਤਾ, ਉਹਦੇ ਤਹਿਤ ਸੰਵਿਧਾਨ ਨੂੰ ਲੋਕੀ ਲਾਈਟਲੀ ਨਾ ਲੈਣ। ਜੇ ਕੋਈ ਸਰਕਾਰੀ ਨੌਕਰੀ ਕਰਦਾ, ਚਾਹੇ ਉਹ ਚਪੜਾਸੀ ਹੋਵੇ ਤੇ ਜੇ ਭਾਰਤ ਦਾ ਪ੍ਰਧਾਨ ਮੰਤਰੀ ਹੈ, ਉੱਥੇ ਤੱਕ ਕਾਇਦੇ ਕਾਨੂੰਨ ਜਿਹੜੇ ਸੰਵਿਧਾਨ ਦੇ ਵਿੱਚ ਦਰਜ ਨੇ, ਉਹਨਾਂ ਮੁਤਾਬਕ ਸਾਨੂੰ ਚੱਲਣਾ ਪੈਂਦਾ ਹੈ। ਜੇ ਅਸੀਂ ਕੋਈ ਗਲਤੀ ਕਰਦੇ ਹਾਂ, ਸਾਨੂੰ ਵੀ ਉਸ ਕਾਨੂੰਨ ਦੀ ਯਾਦ ਦਿਵਾਈ ਜਾਂਦੀ ਹੈ ਤੇ ਜੇ ਅਸੀਂ ਕੋਈ ਇਨਸਾਫ ਮੰਗਣਾ ਹੁੰਦਾ ਹੈ, ਤਾਂ ਵੀ ਅਸੀਂ ਜਾ ਕੇ ਉਸੇ ਸੰਵਿਧਾਨ ਦੇ ਤਹਿਤ ਚਾਰਾਜੋਈ ਕਰਦੇ ਹਾਂ, ਅਰਜ਼ੋਈ ਕਰਦੇ ਹਾਂ। ਉਹੀ ਸੰਵਿਧਾਨ ਸੀ ਜਿਹਦੇ ਤਹਿਤ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ 5 ਸਾਲਾ ਪਲਾਨ ਬਣਾ ਕੇ ਦੇਸ਼ ਨੂੰ ਤਰੱਕੀ ਦੇ ਰਾਹ ਤੇ ਤੋਰਿਆ। ਉਹੀ ਸੰਵਿਧਾਨ ਸੀ ਜਿਹਦੇ ਵਿੱਚ ਭਾਖੜਾ ਡੈਮ ਵਰਗੇ ਆਧੁਨਿਕ ਮੰਦਰ ਬਣੇ। ਉਹੀ ਸੰਵਿਧਾਨ ਸੀ ਜਿਹਦੇ ਵਿੱਚ ਅੱਜ ਸਾਡੇ ਪੜ੍ਹ ਪੜ੍ਹ ਕੇ ਲੋਕ ਵਿਦੇਸ਼ਾਂ ਵਿੱਚ ਇੰਜੀਨੀਅਰਿੰਗ ਦੀਆਂ ਡਿਗਰੀਆਂ ਕਰਕੇ ਗਏ। ਮੇਰਾ ਜਿਹੜਾ ਇਸ਼ਾਰਾ ਸੀ, ਉਹ Indian Institute of Technologies, IITs ਵੱਲ ਤੇ ਨਾਲ ਹੈਲਥ ਦੇ ਐਂਗਲ ਤੋਂ ਲੋਕਾਂ ਦਾ ਧਿਆਨ ਰੱਖਣ ਲਈ ਏਮਜ਼ ਵਰਗੇ ਅਦਾਰੇ ਦਿੱਤੇ। ਤੇ ਦੂਜੇ ਪਾਸੇ ਸਾਡੇ ਦੇਸ਼ ਦੇ ਪੜ੍ਹੇ ਲਿਖੇ ਨੌਜਵਾਨਾਂ ਨੂੰ, ਅਨਪੜ੍ਹ ਨੂੰ ਵੀ ਰੁਜ਼ਗਾਰ ਦੇਣ ਲਈ ਵੱਡੇ ਵੱਡੇ ਕਾਰਖਾਨੇ ਖੋਲ੍ਹੇ ਗਏ, ਜਿਹੜੇ ਆਪਾਂ ਆਲੇ ਦੁਆਲੇ ਦੇਖਦੇ ਹਾਂ ਸਾਡੇ, ਚਾਹੇ ਤੁਸੀਂ ਦੇਖ ਲਓ ਇੱਥੇ ਡੀਜ਼ਲ ਕੰਪੋਨੈਂਟ ਲਿਮਟਿਡ ਪਟਿਆਲੇ ਦੇ ਵਿੱਚ, ਵੱਡੀਆਂ ਵੱਡੀਆਂ ਫੈਕਟਰੀਆਂ, ਫਰਟੀਲਾਈਜ਼ਰ ਵਗੈਰਾ, ਇਹ ਸਾਰੀਆਂ ਕਾਂਗਰਸ ਦੇ 1947 ਤੋਂ 1980 ਦੇ ਦਰਮਿਆਨ ਆਏ, ਜਿਹਦੇ ਨਾਲ ਉਸ ਵੇਲੇ ਇੰਪਲਾਇਮੈਂਟ, ਬੇਰੁਜ਼ਗਾਰੀ ਓਨੀ ਨਹੀਂ ਸੀ ਤੇ ਸਰਕਾਰਾਂ ਨੂੰ, ਪੋਲੀਟੀਕਲ ਪਾਰਟੀਆਂ ਨੂੰ ਉਸ ਵੇਲੇ ਇਲੈਕਸ਼ਨ ਲੜਨ ਵੇਲੇ ਵਾਅਦੇ ਨਹੀਂ ਸੀ ਕਰਨੇ ਪੈਂਦੇ ਕਿ ਅਸੀਂ ਤੁਹਾਨੂੰ ਰੁਜ਼ਗਾਰ ਦੇਵਾਂਗੇ, ਕਿਉਂਕਿ ਰੁਜ਼ਗਾਰ ਦਾ ਪ੍ਰਬੰਧ ਨਾਲ ਦੀ ਨਾਲ ਸਾਡੇ ਲੀਡਰਾਂ ਦੀ ਦੂਰ ਅੰਦੇਸ਼ੀ ਨਾਲ ਸ਼ੁਰੂ ਤੋਂ ਹੋਇਆ। ਪਰ ਅੱਜ ਦੇ ਦਿਨ 1964 ਤੋਂ ਜਦੋਂ ਜਵਾਹਰ ਲਾਲ ਜੀ ਸਾਡਾ ਸਾਥ ਛੱਡ ਕੇ ਗਏ ਨੇ, ਸਾਡੇ ਸਿਰ ਤੋਂ ਹੱਥ ਚੱਕਿਆ, ਉਦੋਂ ਤੋਂ ਬੇਸ਼ੱਕ ਸ਼ੁਰੂ ਤੋਂ ਸਾਡੇ ਮਹਾਨ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ, ਸ਼੍ਰੀਮਤੀ ਇੰਦਰਾ ਗਾਂਧੀ ਜੀ, ਉਸ ਤੋਂ ਬਾਅਦ ਰਾਜੀਵ ਜੀ ਨੇ ਬਹੁਤ ਦੇਸ਼ ਨੂੰ ਸੇਧ ਦਿੱਤੀ ਤੇ ਅਸੀਂ ਸੇਧ ਦਿੰਦੇ ਦਿੰਦੇ ਇੱਥੋਂ ਤੱਕ ਆਏ ਹਾਂ ਕਿ ਇਸੇ ਸੰਵਿਧਾਨ ਦੇ ਵਿੱਚ ਅੱਜ ਸਾਡੇ ਸਰਪੰਚ ਸਾਹਿਬਾਨ ਬੈਠੇ ਨੇ, 73ਵੀਂ ਸੋਧ ਕਰਕੇ ਜੇ ਉਹਨਾਂ ਨੂੰ ਅਧਿਕਾਰ ਦਿੱਤੇ ਪੰਚਾਇਤਾਂ ਨੂੰ ਗ੍ਰਾਮ ਸਭਾਵਾਂ ਕਰਨ ਲਈ, ਤਾਂ ਉਹ ਦੇਣ ਆ ਜਿਹੜੀ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਮੰਤਰੀ ਨੂੰ ਜਾਂਦੀ ਹੈ। ਤੇ ਜਦੋਂ ਨਵਾਂ ਯੁੱਗ ਸ਼ੁਰੂ ਹੋਇਆ, ਇਸ ਤੋਂ ਪਹਿਲਾਂ, ਸ਼ੁਰੂ ਹੋਣ ਤੋਂ ਪਹਿਲਾਂ ਪ੍ਰਧਾਨ ਮੰਤਰੀ ਬਣੇ ਡਾਕਟਰ ਮਨਮੋਹਨ ਸਿੰਘ ਜੀ, ਤਾਂ ਕੀ ਲੈ ਕੇ ਆਏ? ਰਾਈਟ ਟੂ ਫੂਡ, ਅੱਜ ਜਿਹੜਾ ਆਟਾ ਦਾਲ ਸਕੀਮ ਲੋਕਾਂ ਨੂੰ ਚੁੱਲ੍ਹੇ ਤੱਪਦੇ ਨੇ। ਦੂਜਾ ਰਾਈਟ ਟੂ ਇੰਪਲਾਇਮੈਂਟ ਮਨਰੇਗਾ ਲੈ ਕੇ ਆਏ, ਜਿਹਦੇ ਤਹਿਤ ਅੱਜ ਸਾਨੂੰ 100 ਦਿਨ ਦਾ ਰੁਜ਼ਗਾਰ ਸੰਵਿਧਾਨ ਦੇ ਵਿੱਚ ਪੱਕਾ ਕੀਤਾ ਹੈ। ਤੀਜਾ ਉਹ ਲੈ ਕੇ ਗਏ ਤਾਂ ਕਿ ਸਾਡੇ ਕੰਮ ਪਾਰਦਰਸ਼ੀ ਤਰੀਕੇ ਨਾਲ ਚੱਲਣ, ਰਾਈਟ ਟੂ ਇਨਫੋਰਮੇਸ਼ਨ, ਜਾਣਕਾਰੀ ਦਾ ਜਿਹੜਾ ਕਾਨੂੰਨ ਡਾਕਟਰ ਮਨਮੋਹਨ ਸਿੰਘ ਜੀ ਲੈ ਕੇ, ਉਹਨਾਂ ਨੂੰ ਸਿਹਰਾ ਜਾਂਦਾ ਹੈ। ਤੇ ਜਦੋਂ ਸਰਕਾਰ ਨਵੀਂ ਬਣੀ, ਭਰਾਵੋ, ਸਾਡੇ ਜਿਵੇਂ ਕਹਿੰਦੇ ਨੇ ਮਾੜੇ ਭਾਗ, ਕੀ ਕਾਨੂੰਨ ਆਉਣ ਲੱਗੇ? ਨੋਟਬੰਦੀ। ਲੋਕਾਂ ਦੇ ਨੋਟ ਬਦਲਾਉਣ ਵਾਲਿਆਂ ਨੂੰ ਲਾਈਨਾਂ 'ਚ ਖੜ੍ਹ ਖੜ੍ਹ ਕੇ ਸੈਂਕੜੇ ਲੋਕ ਸ਼ਹੀਦ ਹੋਏ ਉਸ ਨੋਟਬੰਦੀ ਦੇ ਕਰਕੇ, ਇੱਕ ਮੂਰਖਤਾ ਕਰਕੇ। ਫਿਰ ਲੈ ਕੇ ਕੀ ਆਏ? ਸਿਟੀਜ਼ਨਸ਼ਿਪ ਐਕਟ ਦੇ ਵਿੱਚ ਅਮੈਂਡਮੈਂਟ ਕਰਕੇ ਸਾਡੇ ਸਮਾਜ ਦੇ ਵਿੱਚ ਨਫ਼ਰਤ ਦੇ ਬੀਜ ਬੀਜੇ ਗਏ। ਤੇ ਅੱਜ ਸਾਡੇ ਪੜ੍ਹੇ ਲਿਖੇ ਲੋਕ ਪੁੱਛਦੇ ਨੇ ਕਿ ਮੋਦੀ ਜੀ, ਪੁਲਵਾਮਾ ਦਾ ਕੀ ਰਿਜ਼ਲਟ ਨਿਕਲਿਆ ਸੀ? ਤੇ ਉਹ ਹਜੇ ਸਾਡੀ ਪੁੱਛਗਿੱਛ ਅਧੀਨ ਸੀ ਤੇ ਨਾਲ ਲੈ ਆਏ ਆਪਦੀ ਲਿਆਕਤ ਬੇਲਿਆਕਤ ਕਰਕੇ ਪਹਿਲਗਾਮ, ਜਿਹਦੇ ਤਹਿਤ ਦੇਸ਼ ਦਾ ਨੁਕਸਾਨ ਹੋਣਾ ਤੈਅ ਸੀ। ਤੇ ਨਾਲ ਜਿੱਥੇ ਅਸੀਂ ਦੇਸ਼ ਦੀ ਰਾਖੀ ਵਾਸਤੇ ਸਾਡੇ ਨੌਜਵਾਨ ਬੱਚਿਆਂ ਨੂੰ ਫੌਜ ਦੇ ਵਿੱਚ ਨੌਕਰੀ ਦਿੰਦੇ ਸੀ, ਤਾਂ ਉਹ ਆਪਦੀ ਮਾਣਮੱਤੀ ਨੌਕਰੀ ਕਰਕੇ ਬਾਹਰ ਆ ਕੇ ਰਿਟਾਇਰ ਹੋ ਕੇ ਆਉਂਦੇ ਸੀ, ਤਾਂ ਉਹਨਾਂ ਨੂੰ ਸਰਕਾਰੀ ਮਹਿਕਮਿਆਂ ਦੇ ਵਿੱਚ ਐਕਸ ਸਰਵਿਸਮੈਨ ਤੌਰ ਤੇ ਨੌਕਰੀ ਦਿੱਤੀ ਜਾਂਦੀ ਸੀ, ਤਾਂ ਕਿ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੀ ਜ਼ਿੰਦਗੀ ਸੌਖੀ ਲੰਘੇ। ਪਰ ਨਵੀਂ ਸਰਕਾਰ ਕੀ ਲੈ ਕੇ ਆਈ ਹੈ? ਅਗਨੀਵੀਰ ਯੋਜਨਾ, 4 ਸਾਲ ਫਿਰ ਨੌਕਰੀ ਕਰੋ, ਉਸ ਤੋਂ ਬਾਅਦ ਧੱਕੇ ਖਾਓ। ਆਹ ਕੁਛ ਦੇਖਣ ਲਈ ਅਸੀਂ ਸੰਵਿਧਾਨ ਨਹੀਂ ਸੀ ਬਣਾਇਆ। ਦੋਸਤੋ, ਇੱਕ ਗੱਲ ਯਾਦ ਮੈਂ ਤੁਹਾਨੂੰ ਕਰਾ ਦਿਆਂ, ਜਦੋਂ ਭਾਰਤੀ ਪਾਰਲੀਮੈਂਟ ਸੰਵਿਧਾਨ ਤੇ ਡਾਕਟਰ ਅੰਬੇਦਕਰ ਜੀ ਬੋਲ ਰਹੇ ਸੀ। ਉਹਨਾਂ ਨੇ ਇੱਕ ਗੱਲ ਕਹੀ ਸੀ, ਸੰਵਿਧਾਨ ਮਾੜਾ ਨਹੀਂ ਹੈ, ਪਰ ਜੇ ਇਹਨੂੰ ਲਾਗੂ ਕਰਨਾ ਹੈ, ਲੋਕ ਚੰਗੇ ਨਾ ਹੋਏ ਤਾਂ ਕੁਦਰਤੀ ਤੌਰ ਤੇ ਮਾੜੇ ਰਿਜ਼ਲਟ ਦੇਊਗਾ। ਸੰਵਿਧਾਨ ਕੋਈ ਬਹੁਤਾ ਚੰਗਾ ਨਹੀਂ ਹੈ, ਕੋਸ਼ਿਸ਼ ਕੀਤੀ ਗਈ ਹੈ ਹਰ ਨਾਗਰਿਕ ਨੂੰ ਉਹਦਾ ਹੱਕ ਮਿਲੇ, ਪਰ ਜੇ ਸੰਵਿਧਾਨ ਨੂੰ ਲਾਗੂ ਕਰਨ ਵਾਸਤੇ ਸਿਆਣੇ ਲੋਕ ਨਾ ਹੋਏ ਤਾਂ ਰਿਜ਼ਲਟ ਉਹੋ ਜਿਹੇ ਹੋਣਗੇ। ਤੇ ਜਦੋਂ ਕਾਂਗਰਸ ਸਰਕਾਰਾਂ ਸੀ, ਇਹਦਾ ਮਤਲਬ ਸੰਵਿਧਾਨ ਨੂੰ ਲਾਗੂ ਕਰਨ ਵਾਲੇ ਦੂਰ ਅੰਦੇਸ਼ੀ ਸਾਡੇ ਲੀਡਰ ਸੀ, ਜਿਹਦੇ ਕਰਕੇ ਬਹੁਤ ਵਧੀਆ ਰਿਜ਼ਲਟ ਆਏ। ਤੇ ਹੁਣ 2014 ਤੋਂ ਬਾਅਦ ਸੰਵਿਧਾਨ ਤਾਂ ਉਹੀ ਹੈ, ਪਰ ਲਾਗੂ ਕਰਨ ਵਾਲੇ ਬਦਲ ਗਏ ਤੇ ਉਹੋ ਜਿਹੇ ਰਿਜ਼ਲਟ ਆਉਣੇ ਬਦਲ ਗਏ। ਤੇ ਅੱਜ ਦੇਸ਼ ਦਾ ਕੋਈ ਨਾਗਰਿਕ ਨਾ ਤਾਂ ਸੁਰੱਖਿਅਤ ਫੀਲ ਕਰਦਾ ਹੈ, ਨਾ ਉਹਦੇ ਭਵਿੱਖ ਵਾਸਤੇ ਕੋਈ ਇਹ ਮਹਿਸੂਸ ਕਰਦਾ ਹੈ ਕਿ ਸਾਡਾ ਭਵਿੱਖ ਸੁਰੱਖਿਅਤ ਹੈ। ਇੱਕ ਕਿਸਮ ਦਾ ਜਦੋਂ ਸੰਵਿਧਾਨ ਲਾਗੂ ਹੁੰਦਾ ਹੈ ਤਾਂ ਉਹ ਨਾਗਰਿਕਤਾ ਦਾ ਰਾਜ ਹੁੰਦਾ ਹੈ, ਲੋਕਾਂ ਦਾ ਰਾਜ ਹੁੰਦਾ ਹੈ। ਪਰ ਜਦੋਂ ਸੰਵਿਧਾਨ ਤੇ ਇਸ ਤਰ੍ਹਾਂ ਦੇ ਅਟੈਕ ਕੀਤੇ ਜਾਂਦੇ ਨੇ, ਜਦੋਂ ਸੰਵਿਧਾਨ ਨੂੰ ਖਤਰੇ 'ਚ ਪਾਇਆ ਜਾਂਦਾ ਹੈ, ਤਾਂ ਉਦੋਂ ਜੰਗਲ ਰਾਜ ਪੈਦਾ ਹੁੰਦਾ ਹੈ, ਜਿਹੜਾ ਜੰਗਲ ਰਾਜ ਅੱਜ ਤੁਸੀਂ ਸ਼ਰੇਆਮ ਦੇਖ ਰਹੇ ਹੋ। ਲੁੱਟ ਖਸੁੱਟ, ਅਨਇੰਪਲਾਇਮੈਂਟ, ਕ੍ਰਾਈਮ, ਜਿੰਨੀਆਂ ਚੋਰੀਆਂ, ਡਾਕੇ, ਕਤਲੋ ਗਾਰਤ ਹੋ ਰਹੇ ਹੈ, ਅੱਜ ਉਸ ਦੀ ਚਿੰਤਾ ਕਰਦੇ ਹੋਏ ਸਾਡੇ ਮਾਣਯੋਗ ਵਿਧਾਨ ਸਭਾ ਔਰ ਪਾਰਲੀਮੈਂਟ ਦੇ ਵਿੱਚ ਜਿਹੜੇ ਸਾਡੇ